ਗਿਆਰਾਂ ਤਰੀਕ ਨੂੰ ਵੀਸੀ ਨੇ ਇੱਕ ਮੀਟਿੰਗ ਕਰੀ ਹੈ। ਮਤਲਬ ਐਡਾ ਹੋਛਾ ਕਰੈਕਟਰ ਇਹਨਾਂ ਦਾ ਬਣਦਾ ਜਾ ਰਿਹਾਗਾ ਕਿ ਵੀਸੀ ਬਹਿ ਕੇ ਉੱਥੇ ਸਾਨੂੰ ਜੋ ਗੱਲ ਕਹਿੰਦੀ ਹੈ ਕਿ ਇੱਕ ਦੋ ਦਿਨਾਂ ਦੇ ਅੰਦਰ ਜੀ ਤੁਹਾਡੇ ਜਿਹੜੇ ਸਾਈਨ ਹੋ ਕੇ ਉਹ ਆ ਜਾਊਗਾ ਸ਼ਡਿਊਲ। ਪਹਿਲਾਂ ਤਾਂ ਉਹ ਨਹੀਂ ਹੁੰਦਾਗਾ। ਉਹਦੇ ਭਰੋਸੇ ਦੇ ਉੱਤੇ ਅਸੀਂ ਵੇਟ ਕਰਦੇ, ਇੱਕ ਦੋ ਦਿਨ ਕਾਲ ਨਹੀਂ ਦਿੱਤੀ ਜਾਂਦੀ। ਫਿਰ ਉਸ ਤੋਂ ਬਾਅਦ ਫੇਰ ਚੌਦਾਂ ਪੰਦਰਾਂ ਤਰੀਕ ਨੂੰ ਇਹਨਾਂ ਵੱਲੋਂ ਕਮੇਟੀ ਗਠਿਤ ਕੀਤੀ ਜਾਂਦੀ ਹੈ। ਉਹ ਕਮੇਟੀ ਫੇਰ ਆ ਕੇ ਮਤਲਬ ਸਿਸਕੀਆਂ ਸਾਡੇ ਕੋਲ ਭਰਦੀ ਹੈ, ਜੀ ਸਾਡਾ ਤਾਂ ਬਹੁਤ ਔਖਾ ਹੋਇਆ ਪਿਆਗਾ, ਉੱਤੇ ਵਾਲੇ ਸਾਡੀ ਗੱਲ ਮੰਨਦੇ ਨਹੀਂ, ਸਾਡੀ ਕਿਰਪਾ ਕਰਕੇ ਤੁਹਾਡੇ ਅੱਗੇ ਅਰਜ਼ੋਈ ਹੈ, ਤੁਸੀਂ ਸਾਡੀ ਗੱਲ ਮੰਨੋ। ਫੇਰ ਉਸ ਤੋਂ ਬਾਅਦ ਵੀਹ ਤਰੀਕ ਵਾਲੀ ਮੀਟਿੰਗ ਦੇ ਵਿੱਚ ਅਸੀਂ ਇਹ ਐਲਾਨ ਕਰਦੇ ਹਾਂ ਕਿ ਜਿਹੜੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਲ ਦਿੱਤੀ ਜਾਊਗੀ, ਪਰ ਉਸ ਕਾਲ ਨੂੰ ਵੀ ਇਹਨਾਂ ਦੇ ਇਸ ਭਰੋਸੇ ਦੇ ਉੱਤੇ ਅੱਗੇ ਪਾਇਆ ਜਾਂਦਾ ਹੈਗਾ ਕਿ ਪੱਚੀ ਤਰੀਕ ਤੋਂ ਬਾਅਦ ਹੀ ਅਸੀਂ ਕੋਈ ਕਾਲ ਦੇਵਾਂਗੇ। ਪੱਚੀ ਤਰੀਕ ਤੱਕ ਪੰਜਾਬ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਆਪਦੀ ਜਿਹੜੀ ਭਰੋਸੇ ਯੋਗਤਾ ਹੈ ਉਹਨੂੰ ਬਣਾਈ ਰੱਖਦਾ, ਪਰ ਉਹਦੀ ਵਾਅਦਾ ਖਿਲਾਫੀ ਕਰਨ ਵਾਲੇ ਕੌਣ ਹੁੰਦੇ ਆ? ਮਤਲਬ ਸਭ ਤੋਂ ਪਹਿਲਾਂ ਵਾਅਦਾ ਖਿਲਾਫੀ ਵੀਸੀ ਦੇ ਉਸ ਇੰਟਰਵਿਊ ਦੇ ਵਿੱਚ ਹੁੰਦੀ ਹੈ, ਜਿੱਥੇ ਉਹ ਇਹ ਕਹਿੰਦੀ ਹੈ ਵੀ ਇਹ ਤਾਂ ਜੀ ਮਸਲਾ ਹੁਣ ਸੈਨੇਟ ਤੋਂ ਬਾਹਰ ਹੁੰਦਾ ਜਾ। ਮਤਲਬ ਉੱਥੇ ਜਿਹੜੇ ਲੋਕ ਰੋਜ਼ ਇੰਨੀ ਠੰਡ ਦੇ ਵਿੱਚ ਬਹਿੰਦੇ ਨੇ, ਉਹਨਾਂ ਦੇ ਨਾਲ ਸ਼ਰੇਆਮ ਇੱਕ ਧੋਖੇਬਾਜ਼ ਰਵੱਈਆ ਇਸ ਅਥਾਰਟੀ ਨੇ ਅਖਤਿਆਰ ਕੀਤਾ। ਮਤਲਬ ਹਿੰਦੁਸਤਾਨ ਟਾਈਮਜ਼ ਦਾ ਉਹ ਜਿਹੜਾ ਪਹਿਲਾ ਪੰਨਾ ਗਾ, ਉਹ ਕੀ ਦੱਸਦਾ ਕਿ ਇਹ ਆਰਐਸਐਸ ਦੇ ਟੱਟੂ ਨੇ ਜਿਹੜੇ, ਮਤਲਬ ਆਰਐਸਐਸ ਦੇ ਟੱਟੂ ਸ਼ਾਖਾ ਲਾਉਣਾ ਜਾਣਦੇ ਨੇ, ਪਰ ਉਹ ਆਪਦੀਆਂ ਗੱਲਾਂ ਤੇ ਖੜਨਾ ਨਹੀਂ ਜਾਣਦੇ। ਤੇ ਉਹ ਗੱਲ ਚੌਵੀ ਤਰੀਕ ਨੂੰ ਸਾਨੂੰ ਇਹਨਾਂ ਦੇ ਨੋਟਿਸ ਦੇ ਵਿੱਚ ਦਿਸਦੀ ਹੈ ਡੀਯੂਆਈ ਦੇ ਹਸਤਾਖਰਾਂ ਦੇ ਨਾਲ। ਉਹ ਨੋਟਿਸ ਸਿਰਫ ਇਹ ਨਹੀਂ ਹੈਗਾ ਕਿ ਛੱਬੀ ਤਰੀਕ ਦਾ ਦਿਨ ਖੁੱਲਾ ਰਹੂ। ਉਹ ਨੋਟਿਸ ਕੀ ਹੈ? ਉਹ ਨੋਟਿਸ ਇਹ ਕਹਿੰਦਾ ਕਿ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੂੰ ਵੰਗਾਰਦੇ ਆ ਕਿ ਜੇ ਤੁਹਾਡੀ ਔਕਾਤ ਹੈ ਤਾਂ ਛੱਬੀ ਤਰੀਕ ਨੂੰ ਤੁਸੀਂ ਬੰਦ ਕਰਕੇ ਵਿਖਾਓ। ਤੇ ਉਸ ਤੋਂ ਬਾਅਦ ਇੱਕ ਦਿਨ ਦੇ ਵਿੱਚ ਮਤਲਬ ਇਹੋ ਜਿਹਾ ਕੀ ਇਹਨਾਂ ਨੂੰ ਬੁਖਾਰ ਚੜਦਾ ਕਿ ਇੱਕ ਦਿਨ ਦੇ ਵਿੱਚ ਸਾਡੇ ਮੂਹਰੇ ਰਜਿਸਟਰਾਰ ਉਹ ਭੇਡ ਬਣਦਾ, ਬੱਕਰੀ ਵਾਂਗੂ, ਮੇਮਣੇ ਵਾਂਗੂ ਬਿਲਕਦਾ ਹੋਇਆ ਕੀ ਕਹਿੰਦਾ ਕਿ ਦੱਸੋ ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਲਈ, ਅਸੀਂ ਕੱਲ ਦੀ ਛੁੱਟੀ ਕਰਨ ਨੂੰ ਤਿਆਰ। ਮਤਲਬ ਇਹ ਜਿਹੜੇ ਖੁਦ ਨੂੰ ਕਹਿੰਦੇ ਜੀ ਅਸੀਂ ਆ ਫਲਾਨੇ ਸ਼ੇਰ ਹੈ, ਅਸੀਂ ਫਲਾਣੇ ਟੌਂਕੇ ਸ਼ੇਰ ਹੈ, ਮਤਲਬ ਭੇਡਾਂ ਦੇ ਦਿਮਾਗ ਇਹੋ ਜਿਹੇ ਹੋ ਚੁੱਕੇ ਨੇ ਕਿ ਆਪਦੀ ਗੱਲ ਤੋਂ ਕਹਿ ਕੇ ਮੁੱਕਰਨਾ ਇਹਨਾਂ ਦੀ ਆਦਤ ਬਣ ਚੁੱਕੀ ਹੈ। ਤੇ ਜੇ ਇਹਨਾਂ ਦੀ ਇਹ ਆਦਤ ਹੈ, ਫਿਰ ਸਾਡੀ ਵੀ ਆਦਤ ਹੈ ਸਮੇਂ-ਸਮੇਂ ਤੇ ਇਹਨਾਂ ਦੇ ਵਹਿਮ ਕੱਢਣ ਦੀ। ਤੇ ਇਹ ਵਹਿਮ ਪਹਿਲਾਂ ਵੀ ਅਸੀਂ ਤਿੰਨ ਤਰੀਕ ਨੂੰ ਕੱਢਿਆ, ਦਸ ਤਰੀਕ ਨੂੰ ਕੱਢਿਆ, ਵੀਹ ਤਰੀਕ ਦੇ ਮੀਟਿੰਗ ਦੇ ਵਿੱਚ ਕੱਢਿਆ, ਤੇ ਕੱਲ ਜਿਹੜਾ ਵਹਿਮ ਹੈ ਉਹ ਐਡੇ ਵੱਡੇ ਪੱਧਰ ਤੇ ਕੱਢਣਾ ਸੀ, ਪਰ ਉਦੋਂ ਆ ਕੇ ਸਾਡੇ ਮੂਹਰੇ ਮਗਰਮੱਛ ਦੇ ਹੰਝੂ ਰੋ ਕੇ ਇਹ ਰਜਿਸਟਰ ਕਹਿੰਦਾ ਵੀ ਸਾਡੀ ਤੁਸੀਂ ਹਰ ਅਰਜ਼ੋਈ ਮੰਨ ਲਓ, ਅਸੀਂ ਤੁਹਾਡੀਆਂ ਤਿੰਨ ਡਿਮਾਂਡਾਂ ਮੰਨਣ ਨੂੰ ਤਿਆਰ ਹੈ। ਪਹਿਲੀ ਡਿਮਾਂਡ ਛੁੱਟੀ ਦੀ, ਦੂਜੀ ਡਿਮਾਂਡ ਜਿਹੜੇ ਪਿਛਲੇ ਪਰਚੇ ਕੀਤੇ ਸੀ ਉਹਨਾਂ ਦੀ, ਤੇ ਤੀਜੀ ਡਿਮਾਂਡ ਜਿਹੜੀ ਇਹਨਾਂ ਨੇ ਹਰਿਆਣਾ ਤੇ ਪੰਜਾਬ ਦੇ ਵਿੱਚ ਫੁੱਟ ਪਾਉਣ ਲਈ ਇੱਕ ਕਮੇਟੀ ਬਣਾਈ ਸੀ ਉਹਦੀ ਡਿਮਾਂਡ। ਤੇ ਅਸੀਂ
ਬੋਲੇ ਸੋ ਨਿਹਾਲ।
ਕਿ ਉਹ ਅਸੀਂ ਸਕ੍ਰੈਪ ਕਰਨ ਨੂੰ ਤਿਆਰ ਹਾਂ। ਹੁਣ ਦੋਸਤੋ, ਅਸੀਂ ਉਦੋਂ ਵੀ ਇਹਨਾਂ ਅੱਗੇ ਇੱਕੋ ਗੱਲ ਕਹੀ ਸੀ ਕਿ ਜਿਹੜੀ ਤੁਸੀਂ ਪੰਜ ਮੈਂਬਰੀ ਕਮੇਟੀ ਸਾਡੇ ਕੋਲ ਬਿਠਾ ਕੇ ਭੇਜੀ ਹੈ, ਕੀ ਉਹਦੀ ਕੋਈ ਵੈਲਿਊ ਹੈ ਤੁਹਾਡੀਆਂ ਨਜ਼ਰਾਂ ਦੇ ਵਿੱਚ? ਮਤਲਬ ਰਜਿਸਟਰਾਰ ਨੂੰ ਇਹ ਤੱਕ ਨਹੀਂ ਪਤਾ ਸੀ ਕਿ ਅਸੀਂ ਉਸ ਕਮੇਟੀ ਦੇ ਨਾਲ ਜਾਂ ਉਸ ਕਮੇਟੀ ਨੇ ਇੱਕ ਵਾਅਦਾ ਕੀਤਾ ਸਾਨੂੰ ਕਿ ਉਹ ਕਮੇਟੀ ਸਕ੍ਰੈਪ ਕੀਤੀ ਜਾਊਗੀ ਜਿਹੜੀ ਸਤਾਰਾਂ ਨਵੰਬਰ ਨੂੰ ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਬਣਾਈ ਗਈ ਹੈ ਕਿ ਹਰਿਆਣੇ ਦੇ ਕਾਲਜਾਂ ਦੀ ਐਫੀਲੀਏਸ਼ਨ ਇਹਦੇ ਨਾਲ ਨਹੀਂ ਕੀਤੀ। ਮਤਲਬ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਯੂਨੀਵਰਸਿਟੀ ਦੇ ਉੱਤੇ ਜਿਹੜਾ ਪੰਜਾਬ ਦਾ ਅਧਿਕਾਰ ਹੈ, ਇਹ ਅਸੀਂ ਪਹਿਲਾਂ ਵੀ ਗੱਲ ਆ ਚੁੱਕੇ ਹਾਂ, ਦੁਬਾਰਾ ਇਹ ਕਹਿਣੀ ਚਾਹੁੰਦੇ ਹਾਂ ਕਿ ਇਹ ਕੋਈ ਧਾਰਮਿਕ ਮੰਗ ਨਹੀਂ ਹੈਗੀ, ਇਹ ਕੋਈ ਰੀਜਨਲ ਮੰਗ ਨਹੀਂ ਹੈਗੀ ਕਿ ਅਸੀਂ ਪੰਜਾਬ ਦੇ ਲੋਕ ਹੈ ਤਾਂ ਕਰਕੇ ਦੀ ਮੰਗ ਕਰਦੇ ਹਾਂ। ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਕਸ਼ਮੀਰ ਕਸ਼ਮੀਰ ਦੇ ਲੋਕਾਂ ਦਾ, ਜਿਵੇਂ ਕੁਰੂਕਸ਼ੇਤਰ ਯੂਨੀਵਰਸਿਟੀ ਗੁਰੂ ਹਰਿਆਣਾ ਦੇ ਲੋਕਾਂ ਦੀ ਹੈ, ਜਿਵੇਂ ਐਚ ਪੀ ਯੂ ਹਿਮਾਚਲ ਦੇ ਲੋਕਾਂ ਦੀ ਹੈ, ਉਵੇਂ ਹੀ ਦੋਸਤੋ ਪੰਜਾਬ ਯੂਨੀਵਰਸਿਟੀ ਦੇ ਉੱਤੇ ਵੀ ਪੰਜਾਬ ਦੇ ਲੋਕਾਂ ਦਾ ਅਧਿਕਾਰ ਹੈ, ਕਿਉਂਕਿ ਇਹ ਯੂਨੀਵਰਸਿਟੀ ਪੰਜਾਬ ਦਾ ਦਿਲ ਹੈ। ਉਹ ਦਿਲ ਇਸ ਕਰਕੇ ਹੈ ਕਿ ਇਹ ਇਹਦੀ ਇਤਿਹਾਸ ਦੀ ਗੱਲ ਕਰਦਾ ਹੈ, ਇਹ ਪੰਜਾਬ ਦੇ ਸਾਹਿਤ ਦੀ ਗੱਲ ਕਰਦਾ ਹੈ, ਇਹ ਪੰਜਾਬ ਦੀ ਜੀਓਗ੍ਰਾਫੀ ਦੀ ਗੱਲ ਕਰਦਾ ਹੈ, ਪੰਜਾਬ ਦੀ ਖੇਤੀਬਾੜੀ ਦੀ ਗੱਲ ਕਰਦਾ ਹੈ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦਾ ਹੈ। ਇਸ ਕਰਕੇ ਇਹ ਪੰਜਾਬ ਦਾ ਦਿਮਾਗ ਹੈ ਤੇ ਇਹ ਗੱਲ ਹੀ ਇਹਨਾਂ ਨੂੰ ਚੁੱਭਦੀ ਹੈ। ਤਾਂ ਕਰਕੇ ਦੋਸਤੋ ਸਾਡੀ ਡਿਮਾਂਡ ਹੈ ਜਿਹੜੀ ਉਹ ਅੱਜ ਵੀ ਉੱਥੇ ਹੀ ਖੜੀ ਹੈ ਕਿ ਸੈਨੇਟ ਨੂੰ ਬਹਾਲ ਕਰਾਉਣ ਲਈ ਅਸੀਂ ਆਪਦੀ ਲੜਾਈ ਸ਼ੁਰੂ ਕੀਤੀ ਸੀ ਤੇ ਜਦੋਂ ਤੱਕ ਉਹਦੀ ਬਹਾਲੀ ਨਹੀਂ ਹੋ ਜਾਂਦੀ ਅਸੀਂ ਉਹ ਹਰ ਰਾਹ ਤਿਆਰ ਕਰਾਂਗੇ ਜਿਹੜਾ ਅਸੀਂ ਆਪਦੇ ਇਨਕਲਾਬੀ ਰਾਹਾਂ ਤੋਂ, ਜਿਹੜਾ ਅਸੀਂ ਆਪਦੇ ਕਿੰਨੇ ਹੀ ਸਾਲਾਂ ਦੀਆਂ ਕੁਰਬਾਨੀਆਂ ਤੋਂ ਸਿੱਖਿਆਗਾ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਆਪਦੀਆਂ ਮੰਗਾਂ ਨੂੰ ਮਨਵਾਉਣਾ ਜਾਣਦੇ ਨੇ। ਤੇ ਅੱਜ ਜੇ ਇਹ ਸਮਝਦੇ ਨੇ ਕਿ ਇਹ ਘਟੀਆ ਜਿਹੜੀਆਂ ਚਾਲਬਾਜ਼ੀਆਂ ਕਰਕੇ ਕਿ ਮੀਟਿੰਗਾਂ ਦੇ ਵਿੱਚ ਮੰਨ ਜਾਓ, ਬਾਅਦ ਚੋਂ ਨੋਟਿਸ ਕੱਢੋ, ਉਹ ਉਲਟਾ ਕੱਢੋ, ਤਾਂ ਇਹ ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਕੱਲ ਦਾ ਜਿਹੜਾ ਸੂਰਜ ਹੈ ਉਹ ਕਿਸੇ ਨੂੰ ਨਹੀਂ ਪਤਾ ਕਿ ਕਿਹਦੇ ਹੱਕ ਦੇ ਵਿੱਚ ਭੁਗਤੂਗਾ। ਐਲਾਨ ਪਹਿਲਾਂ ਤੋਂ ਹੋ ਚੁੱਕੇ ਨੇ, ਪੰਜਾਬ ਦੇ ਲੋਕਾਂ ਤੱਕ ਜਿਹੜਾ ਮੈਸੇਜ ਹੈ ਉਹ ਵੀ ਫਲੋਟ ਹੋ ਚੁੱਕਿਆ ਹੈ ਤੇ ਕਦੋਂ ਮੈਸੇਜ ਹਕੀਕਤ ਦੇ ਵਿੱਚ ਅਮਲ ਦੇ ਵਿੱਚ ਬਦਲ ਜਾਣਾ ਦੋਸਤੋ ਇਹਦਾ ਕੋਈ ਪਤਾ ਨਹੀਂ ਹੈਗਾ। ਅੱਜ ਵੀ ਜੇ ਅਸੀਂ ਐਲਾਨ ਕਰ ਦਈਏ ਤਾਂ ਪੁਆਧ ਦੇ ਪਿੰਡਾਂ ਤੋਂ ਟਰਾਲੀਆਂ ਦੇ ਵਿੱਚ ਪਹਿਲਾਂ ਹੀ ਲੰਗਰ ਆ ਰਹੇ, ਤਾਂ ਜੇ ਉਹਨਾਂ ਟਰਾਲੀਆਂ ਦੇ ਵਿੱਚ ਲੰਗਰ ਆ ਸਕਦਾ ਤਾਂ ਉਹਨਾਂ ਟਰਾਲੀਆਂ ਦੇ ਨਾਲ ਹੋਰ ਟਰਾਲੀਆਂ ਜੋੜ ਕੇ ਉਹਨਾਂ ਦੇ ਵਿੱਚ ਝਾਰੂ ਸਾਥੀ ਆਉਣ ਲੱਗੇ, ਬੜਾ ਟਾਈਮ ਨਹੀਂ ਲਾਉਣਗੇ। ਹੁਣ ਵੀ ਸਾਡੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਇਹ ਜਿਹੜਾ ਸਮਾਂ ਹੈ, ਬਹੁਤ ਕਰੂਸ਼ੀਅਲ ਸਮਾਂ ਹੈ। ਸਮਾਂ ਹੁੰਦਾ ਹੈਗਾ ਜਿਹੜਾ ਕੁਝ ਮੂਵਮੈਂਟਾਂ ਦੇ ਫੇਸ ਬਦਲ ਕੇ ਰੱਖ ਦਿੰਦਾ ਹੈ। ਅੱਜ ਅਥਾਰਟੀ ਨੇ ਸਾਡੇ ਮੂਹਰੇ ਇੱਕ ਬਹੁਤ ਵੱਡਾ ਇਮਤਿਹਾਨ ਸਿੱਟਿਆ ਕਿ ਅਸੀਂ ਤੁਹਾਡੀ ਗੱਲ ਤੋਂ ਮੁਨਕਰ ਹੋ ਚੱਲੇ ਹਾਂ, ਤੁਹਾਡੇ ਵੱਸ ਜੋ ਹੈਗਾ ਤੁਸੀਂ ਕਰਕੇ ਵੇਖ ਲਓ। ਤੇ ਅੱਧੇ ਘੰਟੇ ਦਾ ਜਿਹੜਾ ਅਸੀਂ ਸਮਾਂ ਦਿੱਤਾ, ਇਹ ਸਮਾਂ ਸਾਰਿਆਂ ਨੇ ਇੱਥੇ ਠਰਮੇ ਦੇ ਨਾਲ ਅਗਲੀ ਜਿਹੜੀ ਕਾਰਵਾਈ ਆ ਉਹਨੂੰ ਉਡੀਕਣਾ।
ਕਦੇ ਕਦੇ ਨਾ ਜਿਹੜਾ ਧੱਕਾ ਹੁੰਦਾ ਨਾ, ਉਹ ਇਕੱਠੇ ਕਰ ਦਿੰਦਾ ਆਪਾਂ ਨੂੰ। ਇੱਕ ਕੁਦਰਤ ਦਾ ਅਸੂਲ ਹੈ ਕਿ ਜਿੰਨਾ ਦੱਬੂਗੇ ਓਨਾ ਉੱਠ ਕੇ ਆਵਾਂਗੇ। ਮੈਨੂੰ ਦੱਸੋ, ਜੇ ਇਹ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਐਡਾ ਲੰਬਾ ਨਾ ਕਰਦੇ ਤਾਂ ਅੱਜ ਆਪਾਂ ਇਸੇ PU ਚ ਖੜ ਕੇ ਚੰਡੀਗੜ੍ਹ ਲੈਣ ਵਾਲੀ ਗੱਲ ਕਰਨੀ ਸੀ? ਹੋ ਗਈ ਨਾ? ਹੋ ਗਈ ਹੈ। ਤੁਸੀਂ ਕਿਉਂਕਿ ਆਏ ਹੋਏ ਸੀ ਮੋਰਚੇ ਤੇ, ਤੇ ਅਸੀਂ ਵੀ ਚਾਹੁੰਦੇ ਹੁੰਨੇ ਤੁਹਾਨੂੰ ਵੇਖੀਏ, ਤਾਂ ਆਪਾਂ ਇਕੱਠੇ ਹੋ ਗਏ। ਪਰ ਅੱਜ ਮੈਂ ਇਹਨਾਂ ਨੂੰ ਕਹੂੰਗਾ, ਸਾਰੀ ਕਮੇਟੀ ਨੂੰ ਪਹਿਲਾਂ ਵੀ ਕਹਿ ਚੁੱਕੇ ਆ ਕਿ ਜੇ ਮੰਨ ਹੀ ਨਹੀਂ ਰਹੇ ਤਾਂ ਮਾੜਾ ਜਿਹਾ ਕੌਲਾਂ ਨੂੰ ਵੀ ਤਿੱਖਾ ਕੀਤਾ ਜਾਵੇ। ਉਹ ਤਿੱਖਾ ਇਹ ਬੈਟਰ ਵੇ ਨਾਲ ਦੱਸ ਲੈਣਗੇ ਔਰ ਪੁੱਛ ਵੀ ਲੈਣਗੇ ਔਰ ਅਨਾਉਂਸ ਵੀ ਹੋ ਜਾਊਗਾ। ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਜੇ ਆਪਾਂ ਕੱਲੀ ਗੱਲ ਸਟੂਡੈਂਟਾਂ ਤੇ ਛੱਡਤੀ ਤੇ ਕਿਸਾਨੀ ਵਾਲੀ ਸਿਰਫ ਤੁਹਾਡੇ ਤੇ ਛੱਡਤੀ, ਤਾਂ ਸਾਰਾ ਕੁਝ ਲੈ ਜਾਣਗੇ। ਇੱਕ ਦੂਜੇ ਦੀ ਬਾਂਹ ਬਣਨਾ ਪੈਣਾ, ਆਉਣਾ ਪੈਣਾ, ਫੇਰ ਹੀ ਬਚਾਂਗੇ, ਕਿਉਂਕਿ ਲੁੱਟਣ ਵਾਲੇ ਇਕੱਠੇ ਹੋਏ ਫਿਰਦੇ ਨੇ ਤੇ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ? ਉਹ ਐਂ ਹੀ ਇਕੱਠੇ ਹੋਈਦਾ। ਔਰ ਨਾਲ ਨਾਲ ਇੱਕ ਗੱਲ ਹੋਰ, ਕਈ ਵਾਰੀ ਬੰਦੇ ਬੜੇ ਮੈਨੂੰ ਕਹਿ ਗਏ, ਆਂਦੇ ਯਾਰ ਚੰਡੀਗੜ੍ਹ ਤੇ ਚੰਡੀਗੜ੍ਹ ਜਗ੍ਹਾ ਹੈ, ਜੇ ਪੰਜਾਬ ਕੋਲੇ ਨਾ ਵੀ ਹੋਇਆ ਤਾਂ ਫੇਰ ਕੀ ਹੋ ਜਾਊਗਾ? ਐਂ ਹੀ ਬੜੇ ਬੰਦਿਆਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਹੈ ਤਾਂ ਇੱਥੇ ਹੀ ਹੈ, ਜੇ ਪੰਜਾਬ ਦੀ ਨਾ ਹੋਈ ਤਾਂ ਕੀ ਹੋ ਜਾਊਗਾ? ਹੁਣ ਮੈਂ ਉਹਨਾਂ ਬੰਦਿਆਂ ਨੂੰ ਸਿਰਫ ਇੱਕ ਉਦਾਹਰਨ ਦੇਣੀ ਚਾਹੁੰਦਾ। ਆ ਫਲਸਤੀਨ ਵੇਖ ਰਹੇ ਹੋ, ਹਰ ਰੋਜ਼ ਬੰਬ ਡਿੱਗ ਰਹੇ ਨੇ ਤਿੰਨ ਸਾਲਾਂ ਤੋਂ, ਛੋਟੇ ਛੋਟੇ ਬੱਚੇ ਮਾਰਤੇ। ਲੱਖ ਬੰਦਾ, ਇਹ ਕਹੇ ਤਾਂ ਸੱਤਰ ਹਜ਼ਾਰ ਰਹੇ ਨੇ, ਇਹਨਾਂ ਨੇ ਲੱਖ ਬੰਦਾ ਮਾਰਤਾ ਤੇ ਲੱਖਾਂ ਦੀ ਕਿਸਮ ਚ ਉਹਨਾਂ ਨੇ ਜ਼ਖਮੀ ਕਰਤੇ। ਵਿਲਕਦੇ ਬੱਚਿਆਂ ਨੂੰ ਚੱਕੀ ਲਿਜਾਂਦੇ ਨੇ, ਪਰ ਉਹਨਾਂ ਨੇ ਆਪਦੀ ਜ਼ਮੀਨ ਨਹੀਂ ਛੱਡੀ। ਇਹਨੂੰ ਕਹਿੰਦੇ ਆ ਆਪਦੀ ਜ਼ਮੀਨ ਲਈ ਲੜਨਾ ਤੇ ਖੜਨਾ। ਔਰ ਇਹੀ ਚੀਜ਼ਾਂ ਸਾਡੀ ਹਿਸਟਰੀ ਵੇਖ ਲਓ ਚੱਕ ਕੇ, ਉਦੋਂ ਵੀ ਹੋਈਆਂ, ਸਾਡੇ ਪੂਰਵਜ ਵੀ ਆ ਕਰਦੇ ਰਹੇ ਨੇ।
ਤਾਂ ਮੈਂ ਉਹਨਾਂ ਨੂੰ ਇਹ ਪੁੱਛਣ ਵਾਲਿਆਂ ਨੂੰ ਕਹੂੰਗਾ, ਜੇ ਤੁਹਾਨੂੰ ਤੁਹਾਡੇ ਘਰ ਤੋਂ ਕਹਿ ਦੇ ਕੋਈ ਕਿ ਯਾਰ ਪਿੰਡ ਤਾਂ ਹੈ, ਤੇਰਾ ਘਰ ਵੀ ਇੱਥੇ ਰਹਿਣਾ, ਛੱਡ ਪਰੇ ਤੂੰ ਉਹ ਚਲਿਆ ਜਾ, ਛੱਡ ਦਿਓਗੇ? ਨਹੀਂ ਨਾ। ਤਾਂ ਫੇਰ ਇਹ ਪੰਜਾਬ ਯੂਨੀਵਰਸਿਟੀ, ਇਹ ਚੰਡੀਗੜ੍ਹ ਜਿਹੜਾ ਸਾਡਾ ਸੀ, ਹੈ ਤੇ ਰਹੂਗਾ ਵੀ, ਕਿਵੇਂ ਛੱਡ ਦਈਏ ਵੀ? ਇੱਕ ਗੱਲ ਮੰਨਿਓ ਜੇ, ਮੇਰੀ ਤੁਹਾਨੂੰ ਬੇਨਤੀ ਹੈ, ਕਿਉਂਕਿ ਆਪਾਂ ਤਕਰੀਬਨ ਹਰ ਦੂਜੇ ਧਰਨੇ 'ਚ ਇੱਕ ਦੂਜੇ ਨੂੰ ਵੇਹਨੇ ਆ, ਆਪਾਂ ਇਸ ਤੋਂ ਅੱਗੇ ਵਧੀਏ। ਕੀ ਆਪਾਂ ਸਾਰੇ ਪੰਜ ਸਾਲ ਧਰਨੇ ਲਾਵਾਂਗੇ ਤੇ ਜਦੋਂ ਦੋ ਕੁ ਮਹੀਨੇ ਆਉਂਦੇ ਆ ਉਦੋਂ ਅਕਾਲੀ, ਉਦੋਂ ਬੀਜੇਪੀ, ਉਦੋਂ ਝਾੜੂ, ਉਦੋਂ ਕਾਂਗਰਸ ਦੇ ਜ਼ਿੰਦਾਬਾਦ ਦੇ ਨਾਰੇ ਤੇ ਇਹੋ ਜਿਹੇ ਨਿਕੰਮਿਆਂ ਨੂੰ ਚੁਣ ਕੇ ਬਹਾ ਲੈਂਦੇ ਆ, ਜਿਹੜੇ ਤੁਹਾਡੀ ਸਟੇਟ ਦਾ, ਤੁਹਾਡੀ ਜ਼ਮੀਨ ਦਾ, ਯੂਨੀਵਰਸਿਟੀ ਦਾ, ਤੁਹਾਡੇ ਹਰ ਅਦਾਰੇ ਦਾ ਸੌਦਾ ਕਰਨ। ਯਾਰ ਅਸੀਂ ਉਦੋਂ ਨਹੀਂ ਸਹੀ ਚੁਣ ਸਕਦੇ ਬੰਦੇ। ਜੇ ਆਪਾਂ ਪੰਜ ਸਾਲ ਮੁੱਦਿਆਂ ਦੀ ਗੱਲ ਕਰ ਸਕਦੇ ਹਾਂ ਤਾਂ ਉਹ ਦੋ ਮਹੀਨੇ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ।
ਦੋਸਤੋ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਸੰਘਰਸ਼ ਨੂੰ ਛੱਬੀ ਦਿਨ ਬੀਤ ਚੁੱਕੇ ਨੇ। ਛੱਬੀ ਦਿਨਾਂ ਦੇ ਵਿੱਚ ਅਸੀਂ ਵੱਡੇ ਪ੍ਰੋਟੈਸਟ ਕੀਤੇ ਨੇ, ਪਰ ਹਜੇ ਵੀ ਜਿਹੜੀ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਤੇ ਜਿਹੜੀ ਭਾਜਪਾ ਸਰਕਾਰ ਹੈ, ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ ਹੈ। ਛੱਬੀ ਦਿਨਾਂ ਦੇ ਵਿੱਚ ਸਾਡੇ ਤੱਕ ਹੁਣ ਤੱਕ ਭਾਜਪਾ ਸਰਕਾਰ ਦਾ ਇੱਕ ਵੀ ਨੁਮਾਇੰਦਾ ਸਾਡੇ ਨਾਲ ਗੱਲ ਕਰਨ ਨਹੀਂ ਆਇਆ। ਇਸ ਕਰਕੇ ਅੱਜ ਅਸੀਂ ਆਪਣਾ ਸੰਘਰਸ਼ ਯੂਨੀਵਰਸਿਟੀ ਤੋਂ ਬਾਹਰ ਲੈ ਕੇ ਜਾ ਰਹੇ ਹਾਂ। ਪਹਿਲਾਂ ਅਸੀਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਆਪਣੀ ਲੜਾਈ ਲੜ ਰਹੇ ਸੀ ਕਿ ਯੂਨੀਵਰਸਿਟੀ ਦੇ ਅੰਦਰ ਲੜ ਰਹੇ ਸੀਗੇ, ਪਰ ਹੁਣ ਅਸੀਂ ਇਸ ਮੋਰਚੇ ਨੂੰ ਯੂਨੀਵਰਸਿਟੀ ਤੋਂ ਬਾਹਰ ਲੈ ਜਾਂਦੇ ਹਾਂ। ਆਪਣੀ ਲੜਾਈ ਸਿੱਧਾ ਭਾਜਪਾ ਆਰਐਸਐਸ ਵੱਲ ਸੇਧਿਤ ਕਰਾਂਗੇ। ਤਿੰਨ ਤਰੀਕ ਨੂੰ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਸੈਂਤੀ ਸੈਕਟਰ ਚੰਡੀਗੜ੍ਹ ਦੇ ਭਾਜਪਾ ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਹਾਂ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਜਿਸ ਤਰ੍ਹਾਂ ਤੁਸੀਂ ਦਸ ਤਰੀਕ ਨੂੰ ਤੇ ਹੋਰ ਦਿਨਾਂ ਨੂੰ, ਛੱਬੀ ਦਿਨਾਂ ਨੂੰ ਬਿਲਕੁਲ ਤੁਸੀਂ ਭਰਵਾਂ ਕੀਤਾ ਇਸ ਸੰਘਰਸ਼ ਨੂੰ, ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੰਡੀਗੜ੍ਹ ਇਸ ਆਪਣਾ ਸਮਰਥਨ ਕਰਨ ਲਈ ਪਹੁੰਚੇ ਹੋ, ਉਵੇਂ ਹੀ ਇੱਕ ਵਾਰ ਫੇਰ ਤਿੰਨ ਤਰੀਕ ਨੂੰ ਜ਼ਰੂਰ ਪਹੁੰਚੋ। ਅਸੀਂ ਤਿੰਨ ਤਰੀਕ ਨੂੰ ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਤੇ ਲੋਕਾਂ ਦੇ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਭਾਜਪਾ ਦਫ਼ਤਰਾਂ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਵਾਰ ਫੇਰ ਦੋਸਤੋ, ਤੁਹਾਨੂੰ ਅਪੀਲ ਹੈ ਵੀ ਭਾਜਪਾ ਸਰਕਾਰ ਨੂੰ ਅੱਜ ਲੱਗ ਰਿਹਾ ਹੈ ਵੀ ਲੋਕਾਂ ਦੇ ਏਕੇ 'ਚ ਦਮ ਹੈ ਨਹੀਂ ਤੇ ਆਪਾਂ ਨੂੰ ਇਹ ਭਰਮ ਉਹਨਾਂ ਦਾ ਆਪ ਹੀ ਕੱਢਣਾ ਪੈਣਾ। ਸੋ ਇਸ ਕਰਕੇ ਤਿੰਨ ਤਰੀਕ ਨੂੰ ਸੈਂਤੀ ਸੈਕਟਰ ਚੰਡੀਗੜ੍ਹ ਭਾਜਪਾ ਦਫ਼ਤਰ ਦੇ ਬਾਹਰ ਜ਼ਰੂਰ ਪਹੁੰਚੋ, ਤਾਂ ਸਾਡਾ ਸਮਰਥਨ ਕਰੋ। ਇਨਕਲਾਬ ਜਿੰਦਾਬਾਦ, ਜਿੱਤ ਲੜਦੇ ਲੋਕਾਂ ਦੀ।